ਅਜੋਕੇ ਸਮੇਂ ਦੇ ਹਾਣ ਦਾ ਹੋਇਆ ਇਹ ਆਡੀਟੋਰੀਅਮ ਪੂਰੇ ਪੰਜਾਬ ਦੀ ਸ਼ਾਨ ਬਣਿਆ ਹੋਇਆ ਹੈ। ਇਸ ਸਟੇਜ ਤੇ ਪਰਫਾਰਮ ਕਰਨਾ ਹਰ THEATER ਆਰਟਿਸਟ ਦਾ ਸੁਪਨਾ ਹੈ। ਨਾਟਸ਼ਾਲਾ ਦੇ ਇਸ ਵਿਚਾਰ ਨੂੰ ਜ਼ਿਹਨ ਵਿੱਚ ਲਿਆਉਣਾ ਹੀ ਬਹੁਤ ਹੌਸਲੇ ਵਾਲਾ ਕੰਮ ਹੈ ਤੇ ਇਹ ਬਹੁਤ ਜ਼ਰੂਰੀ ਹੈ ਕਿ ਉਸ ਸ਼ਖਸ ਨੂੰ ਤੁਹਾਡੇ ਰੂਬਰੂ ਕਰਵਾਇਆ ਜਾਵੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਇਹ ਪਵਿੱਤਰ ਧਰਤੀ ਤੇ ਇਸ ਧਰਤੀ ਉੱਤੇ THEATER ਦੇ ਲਈ ਨਾਟਸ਼ਾਲਾ ਦਾ ਬੂਟਾ ਲਾਇਆ ਜਤਿੰਦਰ ਬਰਾੜ ਜੀ ਨੇ। ਆਓ ਕਰਦੇ ਹਾਂ ਉਹਨਾਂ ਨਾਲ ਇੱਕ ਨਿੱਘੀ ਮੁਲਾਕਾਤ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੋ ਸ਼ਬਦ ਦੱਸੋ।
ਬਸ ਜੀ, ਅਸੀਂ ਇਹ ਨਾਟਸ਼ਾਲਾ ਜਿਹੜੀ ਹੈ, ਸਾਡਾ ਮੇਨ ਜਿਹੜਾ ਮਕਸਦ ਹੈ, ਉਹ ਸੀ ਕਿ ਰੰਗਮੰਚ ਦੀ ਕਲਾ, THEATER ਦੇ ਆਰਟ ਨੂੰ ਪ੍ਰਮੋਟ ਕਰਨਾ। ਜੀ। ਇੱਕ ਸ਼ੌਕ ਵਜੋਂ ਵੀ ਹੈ ਤੇ ਸ਼ੌਕ ਦੇ ਨਾਲ ਇੱਕ ਬਹੁਤ ਅੱਛਾ ਇਹ ਪਲੇਟਫਾਰਮ ਹੈ, ਤੇ ਤਾਂ ਕਿ ਅਸੀਂ ਇਸ ਪਲੇਟਫਾਰਮ ਦੇ ਉੱਤੋਂ ਜੋ ਵੀ ਗੱਲ ਅਸੀਂ ਸਮਾਜ ਨੂੰ ਸੁਧਾਰਨ ਵਾਸਤੇ ਕਰ ਸਕਦੇ ਹਾਂ, ਉਹ ਉਸ ਦੇ ਲਈ ਇਹ ਬਹੁਤ ਅੱਛੀ ਜਗ੍ਹਾ ਹੈ।
ਸਰ, ਇਹ ਤਾਂ ਸੀ ਤੁਹਾਡੇ ਬਾਰੇ ਗੱਲਾਂ, ਹੁਣ ਅਸੀਂ ਕਰਦੇ ਹਾਂ ਨਾਟਸ਼ਾਲਾ ਬਾਰੇ ਗੱਲਾਂ। ਇਹ ਨਾਟਸ਼ਾਲਾ ਬਣਾਉਣ ਦਾ ਆਈਡੀਆ ਤੁਹਾਡੇ ਮਨ ਵਿੱਚ ਕਿਵੇਂ ਆਇਆ?
ਨਾਟਸ਼ਾਲਾ ਕੀਤੀ ਕਿਉਂ ਸ਼ੁਰੂ, ਕਿਉਂ, ਕਿਸ ਤਰ੍ਹਾਂ? ਉਹ ਇਹ ਇਸ ਲਈ ਕਿ ਜਦੋਂ ਇਹ ਨਾਟਕ ਲਿਖਿਆ ਸੀ, ਹਾਂਜੀ, ਲੋਹੇ ਦੀ ਭੱਠੀ, ਤੇ ਇਹ ਨਾਟਕ ਸੀਗਾ ਮਜ਼ਦੂਰਾਂ ਦੇ ਹੱਕ ਦਾ, ਹਾਂਜੀ, ਸਰਮਾਏਦਾਰ ਦੇ ਅਗੇਂਸਟ। ਹਾਂਜੀ। ਨਾਟਕ ਕਰਨ ਲਈ ਸਰਮਾਇਆ ਚਾਹੀਦਾ। ਹਾਂਜੀ। ਸਰਮਾਇਆ ਸਰਮਾਏਦਾਰ ਤੋਂ ਚਾਹੀਦਾ, ਸਰਮਾਏਦਾਰ ਸਰਮਾਇਆ ਕਿਵੇਂ ਦੇ ਦੇਗਾ?
ਤੇ ਸਰਮਾਏਦਾਰ ਦੇ ਪੱਖ 'ਚ ਬੋਲਣਾ
ਮੇਰਾ ਹੀ, ਉਹ ਇਸ ਕਰਕੇ ਉਹਨੂੰ ਫਾਈਨੈਂਸ ਕਰਨ ਲਈ ਤਿਆਰ ਤੇ ਹੋ ਜਾਣ, ਕਹਿਣ ਪਰ ਆਹ ਡਾਇਲੌਗ ਕੱਟ ਦਿਓ। ਅੱਛਾ। ਹਾਂ ਜੀ, ਇਹ ਕੱਟ ਦਿਓਗੇ ਫਿਰ ਅਸੀਂ, ਜੇ ਡਾਇਲੌਗ ਕੱਟ ਦਿੱਤੇ ਫਿਰ ਨਾਟਕ ਨਹੀਂ ਰਹਿ ਗਿਆ। ਹਾਂਜੀ। ਫਿਰ ਤੇ ਜੋ ਅਸੀਂ ਕਹਿਣੀ ਗੱਲ ਕਰਨੀ ਚਾਹੁੰਦੇ ਸੀ ਉਹ ਨਹੀਂ ਰਹੇ। ਫਿਰ ਮੈਂ ਰੀਅਲਾਈਜ਼ ਕੀਤਾ ਕਿ ਨਾਟਕ ਲਿਖਣ ਨਾਲੋਂ ਨਾਟਕ ਕਰਨ ਲਈ ਸਾਧਨ ਪੈਦਾ ਕਰਨਾ ਜਿਹੜਾ ਹੈ ਨਾ, ਇਹ ਬਹੁਤਾ ਜ਼ਰੂਰੀ ਹੈ। ਤੇ ਕਿਉਂ ਨਾ ਕੋਈ ਇਹੋ ਜਿਹਾ ਕੋਈ ਜਗ੍ਹਾ ਬਣਾਈ ਜਾਏ, ਜਿਹੜਾ ਮਰਜ਼ੀ ਆ ਕੇ ਉਸ ਦੇ ਉੱਤੇ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ, ਆਪਣਾ ਜੋ ਫੀਲਿੰਗਸ ਨੇ, ਜੋ ਤੁਸੀਂ ਸਮਾਜ 'ਚ ਬੁਰਾਈ ਦੇਖ ਸਕਦੇ ਹੋ, ਜੋ ਕੁਝ ਵੀ ਹੈ, ਉਹ ਤੁਸੀਂ ਦੱਸ ਸਕੋ। ਤੇ ਉਸ ਦੇ ਲਈ ਫਿਰ ਪੈਸਾ ਚਾਹੀਦਾ ਸੀ। ਫਿਰ ਮੈਂ ਸੋਚਿਆ ਕਿ ਪੈਸਾ ਇੱਥੇ ਤੇ ਨੌਕਰੀ ਦੇ ਵਿੱਚੋਂ ਹੋਣਾ ਨਹੀਂ, ਕਿਉਂ ਨਾ ਬਾਹਰ ਚਲਾ ਜਾਵਾਂ। ਅੱਛਾ। ਅਮਰੀਕਾ ਵਗੈਰਾ ਜਾ ਕੇ ਉੱਥੇ ਡਾਲਰ ਕਮਾ ਕੇ ਕਰਾਂ ਜਾਂ ਕਿਸੇ ਤਰ੍ਹਾਂ। ਫਿਰ ਮੈਂ ਵਿੱਚ ਆਪਣਾ ਵੀ ਥੋੜ੍ਹਾ ਜਿਹਾ ਕੰਮ ਸ਼ੁਰੂ ਕਰ ਲਿਆ। ਹਾਂਜੀ। ਹਾਰਵੈਸਟਰ ਕੰਬਾਈਨ ਸੀਗੇ। ਹਾਰਵੈਸਟਰ ਕੰਬਾਈਨ ਜਿਹੜੇ ਉਹ ਨਵੇਂ ਨਵੇਂ ਆਏ ਸੀ, ਉਹ ਵੀ ਆਪਣਾ ਇੱਕ ਲੋਨ ਲੈ ਕੇ ਤੇ ਉਹਨੂੰ ਚਲਾਉਣਾ ਸ਼ੁਰੂ ਕੀਤਾ। ਹਾਂਜੀ। USA ਦੀ ਵੀ ਇਮੀਗ੍ਰੇਸ਼ਨ ਮਿਲ ਗਈ ਮੈਨੂੰ। USA ਦਾ ਵੀ, ਇੱਥੋਂ ਦਾ ਵੀ ਐਕਸਪੀਰੀਅੰਸ ਕਰਕੇ ਫਿਰ ਦੇਖਿਆ ਕਿ ਜੇ ਕੰਮ ਕਰਨਾ, ਚਾਹੇ ਤੁਸੀਂ ਬਾਹਰ ਕਰੋ, ਚਾਹੇ ਇੱਥੇ ਕਰੋ, ਤੇ ਕਮਾਈ ਕਰ ਸਕਦੇ ਹੋ। ਤੇ ਫਿਰ ਮੈਂ ਸੋਚਿਆ ਕਿ ਜੇ ਬਾਹਰ ਕੀਤਾ ਤਾਂ ਉੱਥੇ ਡਾਲਰ ਡਾਲਰ ਰਹਿ ਜਾਣਗੇ ਤੇ ਉਹ ਆਪਣਾ ਕਲਚਰ ਆਪਣੇ ਨਾਲੋਂ ਟੁੱਟ ਜਾਵਾਂਗੇ।
ਸਰ, ਅਸੀਂ ਦੇਖਦੇ ਹਾਂ ਕਿ THEATER ਆਰਟਿਸਟ ਕੋਲ ਜਗ੍ਹਾ ਨਹੀਂ ਹੁੰਦੀ ਪ੍ਰੈਕਟਿਸ ਕਰਨ ਦੇ ਲਈ, ਹੈ ਨਾ, ਉਹ ਬਹੁਤ ਐਦਾਂ ਹੀ ਐਡਜਸਟ ਕਰ ਲੈਂਦੇ ਨੇ ਕਿਤੇ ਵੀ, ਹੈ ਨਾ। ਤੇ ਤੁਸੀਂ ਕੀ ਸਿਰਫ ਇੱਥੇ ਜਿਹੜੇ ਪਲੇ ਹੁੰਦੇ ਨੇ ਉਹਨਾਂ ਨੂੰ ਹੀ ਪ੍ਰੈਕਟਿਸ ਲਈ ਇੱਥੇ ਅਲਾਉ ਕਰਦੇ ਹੋ ਜਾਂ ਹੋਰ ਵੀ ਆ ਕੇ ਟੀਮਾਂ ਇੱਥੇ ਪ੍ਰੈਕਟਿਸ ਕਰਦੀਆਂ ਨੇ ਆਪਦੇ ਪਲੇ ਦੀ?
ਦੇਖੋ ਜੀ, ਅਸੀਂ ਜਿਹੜੀਆਂ ਚਾਰ ਇੱਟਾਂ ਲਾਈਆਂ, ਸਾਡਾ ਇਹਨਾਂ ਦਾ ਮਕਸਦ ਹੀ ਇਹੀ ਹੈ ਕਿ ਇਹਦੇ ਤੇ THEATER, ਰੰਗਮੰਚ ਹੋਵੇ, ਹੋਰ ਹੋਵੇ, ਵੱਧ ਤੋਂ ਵੱਧ ਹੋਵੇ, ਜਿੰਨਾ ਹੋਵੇ ਓਨਾ। ਤੇ ਇਸ ਲਈ ਫਿਰ ਸਾਨੂੰ ਤਾਂ ਜਿੰਨਾ ਰਿਹਰਸਲਾਂ ਹੋਣ, ਨਾਟਕ ਹੋਣ, ਜੋ ਕੁਝ ਵੀ ਹੋਵੇ, ਸਾਨੂੰ ਅੱਛਾ ਲੱਗਦਾ ਤੇ ਹੋਣਾ ਚਾਹੀਦਾ ਵੀ ਹੈ। ਤੇ ਸਾਨੂੰ ਇਹ ਹੁੰਦਾ ਕਿ ਇੱਥੇ ਕਿੰਨਾ ਇਹਨੂੰ ਵੱਧ ਤੋਂ ਵੱਧ ਵਰਤਿਆ ਜਾਵੇ। ਤੇ ਖੁਸ਼ੀ ਦੀ ਗੱਲ ਹੈ ਕਿ ਤਿੰਨ ਤਿੰਨ ਚਾਰ ਚਾਰ ਟੀਮਾਂ ਵੀ ਕਈ ਵਾਰੀ ਰਿਹਰਸਲ ਕਰ ਰਹੀਆਂ ਹੁੰਦੀਆਂ ਕਈ ਵਾਰੀ।
ਅੱਛਾ, ਤੁਸੀਂ ਸਾਡੇ ਅੱਜ ਦੇ ਰੰਗ ਕਰਮੀਆਂ ਨੂੰ, ਲੇਖਕਾਂ ਨੂੰ, ਡਾਇਰੈਕਟਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਦੇਸ਼ ਤੇ ਇਹੀ ਹੈ ਕਿ ਜਿਹੜਾ ਰੰਗਮੰਚ ਹੈ, THEATER ਹੈ, ਇੱਕ ਬਹੁਤ ਅੱਛਾ ਪਲੇਟਫਾਰਮ ਹੈ ਤੁਹਾਨੂੰ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਵਾਸਤੇ, ਸਮਾਜ ਨੂੰ ਸੁਧਾਰਨ ਵਾਸਤੇ। ਇਸ ਤੋਂ ਅੱਛਾ ਇਫੈਕਟਿਵ ਹੋਰ ਕੋਈ ਤਰੀਕਾ ਨਹੀਂ। ਚਾਹੇ ਤੁਸੀਂ 100 ਵਾਰੀ ਸਿਨੇਮਾ ਦੇਖ ਲਓ, ਟੀਵੀ ਦੇਖ ਲਓ, ਪਰ ਜੋ ਤੁਸੀਂ ਸਾਹਮਣੇ ਕਿਸੇ ਨਾਲ ਗੱਲ ਕਰਦੇ ਹੋ, ਤੁਹਾਡੇ ਕੋਲ ਜੋ ਤੁਸੀਂ ਉਹਦੇ ਤੱਕ ਆਪਣੀ ਗੱਲ ਪਹੁੰਚਾ ਸਕਦੇ ਜਾਂ ਜੋ ਉਸ ਦੇ ਦਿਮਾਗ ਦੇ ਵਿੱਚੋਂ ਗੱਲ ਪਹੁੰਚਦੀ ਹੈ, ਉਹ THEATER ਤੋਂ ਵਧੀਆ ਕੋਈ ਸਾਧਨ ਨਹੀਂ ਹੈ। ਇਸ ਕਰਕੇ ਸਾਡਾ ਇੱਕ ਫਰਜ਼ ਬਣਦਾ ਹੈ ਕਿ ਇਸ ਰੰਗਮੰਚ ਨੂੰ, ਇਸ ਕਲਾ ਨੂੰ ਆਪਣਾ ਤੇ ਸਕੂਨ ਆਪਣੇ ਆਪ ਨੂੰ ਤੇ ਲੈਣਾ ਹੀ ਹੈ, ਨਾਲ ਅਸੀਂ ਸਮਾਜ ਨੂੰ ਸੁਧਾਰੀਏ ਤੇ ਇਸ ਦੇ ਵਿੱਚ ਹੋਰ ਮਿਹਨਤ ਲਾ ਕੇ ਕੰਮ ਕਰੀਏ, ਇਹਨੂੰ ਇੱਕ ਕਸਬ, ਇੱਕ ਪ੍ਰੋਫੈਸ਼ਨ ਬਣਾ ਕੇ ਇਹਦੇ ਵਿੱਚ ਸੇਵਾ ਕਰੀਏ। ਇਹੀ ਮੈਂ ਚਾਹਾਂਗਾ।
ਦੋਸਤੋ, ਪੰਜਾਬ ਨਾਟਸ਼ਾਲਾ ਘੁੰਮ ਕੇ, ਇੱਥੋਂ ਦੇ ਆਰਟਿਸਟਾਂ ਨੂੰ ਮਿਲ ਕੇ, ਇੱਥੋਂ ਦੇ ਬਾਨੀ ਨੂੰ ਮਿਲ ਕੇ ਤੇ ਇਸ ਜਗ੍ਹਾ ਨੂੰ ਵੇਖ ਕੇ ਬਿਲਕੁਲ ਇੰਜ ਲੱਗ ਰਿਹਾ ਸੀ ਜਿਵੇਂ ਅਸੀਂ ਆਰਟਿਸਟਾਂ ਦੇ ਕਿਸੇ ਪਿੰਡ ਵਿੱਚ ਆ ਗਏ ਹੋਈਏ। ਉਮੀਦ ਹੈ ਕਿ ਅੱਜ ਦਾ ਇਹ ਐਪੀਸੋਡ ਤੁਹਾਨੂੰ ਵੀ ਬੇਹੱਦ ਪਸੰਦ ਆਇਆ ਹੋਵੇਗਾ ਤੇ ਅਗਲੀ ਵਾਰ ਕੁਝ ਨਵਾਂ ਤੇ ਵੱਖਰਾ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।